Happy birthday to you, happy birthday Simran. ਤਾੜੀਆਂ। Very good. ਸਾਡੀ ਸਿਮੋ ਦਾ ਅੱਜ ਬਰਥਡੇ ਹੋ ਗਿਆ। ਕਿੰਨੇ ਸਾਲਾਂ ਦੀ ਹੋ ਗਈ ਸਿਮਰਨ?
12 ਸਾਲ।
12 ਸਾਲਾਂ ਦੀ ਹੋ ਗਈ ਮੇਰੀ ਧੀ ਰਾਣੀ। ਪੰਜਵੀਂ ਚ ਹੋ ਗਈ, ਚੌਥੀ ਪਾਸ ਕਰ ਗਈ। ਮੂੰਹ ਚ ਨਹੀਂ ਹੱਥ ਪਾਉਣਾ ਕਿਤ। waheguru ਜੀ ਕਾ ਖਾਲਸਾ, waheguru ਜੀ ਕੀ ਫਤਿਹ। ਇਹ ਸਾਡੀ ਸਿਮਰਨ ਕੌਰ ਆ ਜੀ, ਇਹ ਸਾਡੀ ਗੁਰਕੀਰਤ ਕੌਰ ਆ ਤੇ ਇਹ ਸਾਡਾ ਸੌਰਵ ਸਿੰਘ ਆ ਤੇ ਇਹਨਾਂ ਦਾ ਡੈਡੀ ਆ ਤਰਸੇਮ ਸਿੰਘ। ਇਹ ਤਿੰਨੋਂ ਬੱਚੇ ਮਨੁੱਖਤਾ ਦੀ ਸੇਵਾ ਪਰਿਵਾਰ ਦੇ ਬੱਚੇ ਨੇ। ਸਾਡੀ ਕੀਰਤ ਨੇ ਤਾਂ ਜਦੋਂ ਆਈ ਸੀ ਸੂਰਜ ਨਹੀਂ ਸੀ ਦੇਖਿਆ 1.5 ਸਾਲ ਤੋਂ, ਅੰਦਰ ਹੀ ਸੀਗੀ ਰੂਮ 'ਚ ਹੀ। ਤੇ ਸੌਰਵ ਦੀਆਂ ਵੀ ਅੱਖਾਂ ਯੈਲੋ ਸੀ, ਬਿਲਕੁਲ ਪੀਲੀਆਂ ਪਈਆਂ ਪਈਆਂ ਸੀ। ਹੁਣ ਵੀ ਇਹਦੀਆਂ ਅੱਖਾਂ ਤੁਸੀਂ ਦੇਖੋਗੇ ਯੈਲੋ ਕਲਰ ਦੀਆਂ ਵਾ, ਕਿਉਂਕਿ ਇਹ ਵੀ ਅੰਦਰ ਹੀ ਰਹਿੰਦਾ ਸੀ ਜ਼ਿਆਦਾਤਰ ਆਪਣੀ ਮੰਮੀ ਦੇ ਕੋਲੇ ਰੂਮ ਦੇ ਵਿੱਚ ਹੀ। ਤਰਸੇਮ ਸਿੰਘ ਕੰਮ ਕਰਦਾ ਸੀ, ਦਿਹਾੜੀ ਕਰਦਾ ਸੀ, ਲਿਆ ਕੇ ਰੋਟੀ ਜੋਗਾ ਕਰ ਇਹਨਾਂ ਨੂੰ ਖਵਾ ਦਿੰਦਾ ਸੀ, ਪਰ ਬੱਚਿਆਂ ਦੀ ਹਾਲਤ ਬਹੁਤ ਖਰਾਬ ਸੀ। ਸਿਮਰਨ ਆਪਣੀ ਵੱਡੀ ਭੈਣ ਹੋਣ ਦਾ ਫਰਜ਼ ਨਿਭਾਉਂਦੀ ਸੀ, ਆਪਣੇ ਛੋਟੇ ਭੈਣ ਭਰਾਵਾਂ ਨੂੰ ਕਿਵੇਂ ਨਾ ਕਿਵੇਂ ਜਿੰਨਾ ਕੁ ਸਾਂਭਦੀ। ਕਿਰਾਏ ਦੇ ਕਮਰੇ ਦੇ ਵਿੱਚ ਰਹਿੰਦੇ। ਅੰਮ੍ਰਿਤਸਰ ਸਾਹਿਬ ਜ਼ਿਲ੍ਹਾ ਹੈ ਨਾ ਵੀਰੇ?
ਹਾਂਜੀ।
ਤੇ ਤਹਿਸੀਲ ਕਿਹੜੀ ਤੁਹਾਡੀ?
ਤਹਿਸੀਲ ਵੀ, ਤਹਿਸੀਲ ਵੀ ਮੁੜ ਕੇ ਆਪਣਾ ਜ਼ਿਲ੍ਹਾ ਵਾ ਜੀ।
ਜ਼ਿਲ੍ਹਾ ਤੇ ਤਹਿਸੀਲ ਦੋਨੇ ਤਰਨਤਾਰਨ ਸਾਹਿਬ ਆ। ਪਿੰਡ ਕਿਹੜਾ ਸੀ, ਕਿੱਥੇ ਰਹਿੰਦੇ ਸੀ ਤੁਸੀਂ?
ਕੱਕਾ ਕੰਡਿਆਲਾ ਜੀ।
ਕੱਕਾ ਕੰਡਿਆਲਾ। ਤੇ ਉੱਥੋਂ ਇਹ ਪਰਿਵਾਰ ਸਾਡੇ ਕੋਲੇ ਪਹੁੰਚਿਆ ਸੀ। ਉਸ ਦਿਨ ਦੀਆਂ ਤਸਵੀਰਾਂ ਅੱਜ ਵੀ ਸੋਚ ਕੇ ਕਈ ਵਾਰੀ ਮਨ ਨੂੰ ਬੜਾ ਮਹਿਸੂਸ ਹੁੰਦਾ ਵੀ ਉਸ ਭੈਣ ਨੂੰ ਅਸੀਂ ਉਸ ਦਿਨ ਬਚਾ ਨਹੀਂ ਸਕੇ। ਸ਼ਾਇਦ ਉਹਨੂੰ ਮਨਜ਼ੂਰ ਹੀ ਇਹ ਸੀਗਾ, ਕਿਉਂਕਿ ਇਹ ਸਾਡੇ ਹੱਥ ਵੱਸ ਕੁਝ ਨਹੀਂ ਸੀਗਾ। ਸੱਚੇ ਪਾਤਸ਼ਾਹ ਕਿਰਪਾ ਕਰਨ, ਸਾਡੀ ਉਸ ਭੈਣ ਨੂੰ ਆਪਣੇ ਚਰਨਾਂ 'ਚ ਨਿਵਾਸ ਬਖਸ਼ਣ। ਪਰ ਜਾਂਦੀ ਜਾਂਦੀ ਸਾਨੂੰ ਇਹ ਤਿੰਨਾਂ ਬੱਚਿਆਂ ਦੀ ਜ਼ਿੰਮੇਵਾਰੀ ਦੇ ਗਈ ਉਹ ਭੈਣ। ਭੈਣ ਗੁਰਜੀਤ ਕੌਰ ਆਪਣੇ ਬੇਟੇ ਸੌਰਵ ਸਿੰਘ ਦੀ, ਸਿਮਰਨ ਦੀ ਤੇ ਗੁਰਕੀਰਤ ਦੀ ਡਿਊਟੀ ਸਾਨੂੰ ਇਹਨਾਂ ਦੇ ਮਾਂ ਪਿਓ ਬਣਨ ਦੀ ਜ਼ਿੰਮੇਵਾਰੀ ਲਾ ਕੇ ਗਈ ਹੈ। ਤਰਸੇਮ ਸਿੰਘ ਦਾ ਵੀ ਧੰਨਵਾਦ ਆ। ਸਾਡੇ ਕੋਲੇ ਬਹੁਤ ਸਾਰੇ ਇਸ ਤਰ੍ਹਾਂ ਦੇ ਕੇਸ ਆਉਂਦੇ ਜਿੱਥੇ ਮਾਂ-ਬਾਪ ਦੇ ਵਿੱਚੋਂ ਕੋਈ ਇਸ ਤਰ੍ਹਾਂ ਹੁੰਦਾ, ਕੋਈ ਸਪੋਰਟ ਨਹੀਂ ਕਰਦਾ ਬਾਅਦ ਚ, ਪਰ ਤਰਸੇਮ ਸਿੰਘ ਉਸ ਦਿਨ ਤੋਂ ਨਿਰੰਤਰ ਸਾਡੇ ਕੋਲੇ ਰਹਿ ਕੇ ਸੇਵਾ ਵੀ ਕਰਾ ਰਿਹਾ, ਆਪਣੀ ਡਿਊਟੀ ਵੀ ਨਿਭਾਉਂਦਾ ਤੇ ਨਾਲ ਦੀ ਨਾਲ ਆਪਣੇ ਬੱਚਿਆਂ ਦੇ ਵੀ ਨੇੜੇ ਰਹਿੰਦਾ। ਸਿਮਰਨ, ਅੱਜ ਪੁੱਤ ਤੇਰੇ ਰਿਜ਼ਲਟ ਆਇਆ, ਕਿਵੇਂ ਆਇਆ?
ਸੈਕੰਡ ਪੋਜੀਸ਼ਨ ਤੇ ਆਈ ਹੈ ਸਾਡੀ ਸਿਮਰਨ। ਸਾਡੀ ਸਿਮਰਨ ਦੀ ਪੜ੍ਹਾਈ ਵੀ ਪਹਿਲਾਂ ਬਹੁਤ ਡਿਸਟਰਬ ਹੋਈ ਹੋਈ ਸੀਗੀ, ਸਕੂਲੇ ਕਿਤੇ ਜਾਣਾ ਕਿਤੇ ਨਹੀਂ ਜਾਣਾ। ਇੱਥੇ ਆ ਕੇ ਇਹ ਦੂਜੀ ਕਲਾਸ ਦੇ ਵਿੱਚ ਐਡਮਿਸ਼ਨ ਹੋਈ ਸੀ ਇਹਦੀ, ਤੇ ਫਿਰ ਤੀਜੀ ਕਲਾਸ, ਫਿਰ ਚੌਥੀ ਕਲਾਸ, ਇਹਨੇ ਇੱਥੇ ਦੋ ਕਲਾਸਾਂ ਪੂਰੀਆਂ ਕੀਤੀਆਂ ਹੁਣ ਪਿਛਲੇ 2 ਸਾਲਾਂ 'ਚ, ਤੇ ਸੈਕੰਡ ਆਈ ਅੱਜ ਆਪਣੀ ਕਲਾਸ ਦੇ ਵਿੱਚੋਂ। ਇੰਨੀ ਸਿੰਸੀਅਰ ਆ ਪੜ੍ਹਾਈ ਲਈ ਵੀ, ਇੰਨੀ ਸਿੰਸੀਅਰ ਆਪਣੇ ਛੋਟੇ ਭੈਣ ਭਰਾਵਾਂ ਦੀ, ਹਾਂ ਹਾਂ, ਆ ਜਾ, ਆ ਜਾ, ਆ ਜਾ, ਆ ਜਾ। ਛੋਟੇ ਭੈਣ ਭਰਾਵਾਂ ਦੀ ਕੇਅਰ ਕਰਨ ਵਾਸਤੇ ਵੀ, ਮਤਲਬ ਸਮੇਂ ਤੋਂ ਪਹਿਲਾਂ ਹੀ ਸਾਡੀ ਸਿਮਰਨ ਆ ਜਿਹੜੀ ਸਿਆਣੀ ਧੀ ਆ ਇੱਕ, ਹਨਾ। ਤੇ ਸੌਰਵ ਵੀ ਪੜ੍ਹਾਈ ਵਧੀਆ ਕਰਦਾ ਤੇ ਸਾਡੀ ਗੁਰਕੀਰਤ ਵੀ ਵਧੀਆ ਪੜ੍ਹਾਈ ਕਰਦੀ ਆ। ਸੱਚੇ ਪਾਤਸ਼ਾਹ ਕਿਰਪਾ ਕਰਨ ਸਾਡੇ ਇਹਨਾਂ ਬੱਚਿਆਂ ਦੇ ਉੱਪਰ, ਇਹਨਾਂ ਨਿੱਕੀਆਂ ਨਿੱਕੀਆਂ ਧੀਆਂ ਦੇ ਉੱਪਰ। ਤੁਸੀਂ ਦੇਖਦੇ ਹੋ ਸਾਡੇ ਘਰ ਦੀਆਂ ਇਹ ਲਾਡਲੀਆਂ ਧੀਆਂ, ਸਾਡੇ ਬੱਚੇ ਪੁੱਤਰ ਸਾਡੇ ਕੋਲੇ ਇਹ ਬੜਾ ਵੱਡਾ ਅਹੁਦਾ ਸਾਨੂੰ ਬਖਸ਼ਿਆ ਸੱਚੇ ਪਾਤਸ਼ਾਹ ਨੇ ਇਹਨਾਂ ਬੱਚਿਆਂ ਦੇ ਮਾਂ-ਬਾਪ ਬਣਨ ਦਾ। ਅੱਜ ਸਾਡੀ ਸਿਮਰਨ ਦਾ ਬਰਥਡੇ ਆ, ਅਰਦਾਸ ਕਰਿਓ ਸੱਚੇ ਪਾਤਸ਼ਾਹ ਸਾਡੀ ਸਿਮਰਨ ਨੂੰ ਚੜ੍ਹਦੀ ਕਲਾ ਤੰਦਰੁਸਤੀ ਬਖਸ਼ਣ, ਪੜ੍ਹ ਲਿਖ ਕੇ ਇੱਕ ਚੰਗੀ ਇਨਸਾਨ ਬਣੇ, ਆਪਣੇ ਮੰਮੀ ਦੇ ਉਹ ਸਾਰੇ ਸੁਪਨੇ ਪੂਰੇ ਕਰੇ ਜਿਹੜੇ ਇਹਦੀ ਮੰਮੀ ਨੇ ਇਹਦੇ ਤੋਂ ਲਏ ਸੀ ਸੁਪਨੇ, ਵੀ ਮੇਰੀ ਧੀ ਜਾਂ ਮੇਰੇ ਬੱਚੇ ਇੱਕ ਦਿਨ ਚੰਗੇ ਪੜ੍ਹ ਲਿਖ ਕੇ ਅਫਸਰ ਬਣਨਗੇ, ਚੰਗੇ ਇਨਸਾਨ ਬਣਨਗੇ। ਬਸ ਤੁਹਾਡੀਆਂ ਦੁਆਵਾਂ, ਤੁਹਾਡੀਆਂ ਅਰਦਾਸਾਂ, ਤੁਹਾਡੀਆਂ ਅਸੀਸਾਂ ਦੇ ਨਾਲ ਹੀ ਇਹ ਪਰਿਵਾਰ ਦੀਆਂ ਖੁਸ਼ੀਆਂ ਤੇ ਖੇੜੇ ਬਰਕਰਾਰ ਨੇ ਤੇ ਜ਼ਰੂਰਤਾਂ ਪੂਰੀਆਂ ਹੋ ਰਹੀਆਂ ਵਾ। ਬਸ ਅਰਦਾਸ ਕਰਿਓ ਇਸੇ ਤਰ੍ਹਾਂ ਅਸੀਂ ਆਪਣੇ ਬੱਚਿਆਂ ਦੇ ਨਾਲ, ਅਸੀਂ ਆਪਣੇ ਪਰਿਵਾਰ ਦੇ ਨਾਲ ਖੁਸ਼ ਰਹੀਏ, ਚੜ੍ਹਦੀ ਕਲਾ ਵਿੱਚ ਰਹੀਏ। ਸਾਡੀ ਸਿਮਰਨ ਵਾਸਤੇ ਵੀ ਅਰਦਾਸ ਕਰਿਓ, ਕੋਈ ਦੁਆ ਦਿਓ ਸਾਡੀ ਇਸ ਧੀ ਨੂੰ। waheguru ਜੀ ਕਾ ਖਾਲਸਾ, waheguru ਜੀ। ਹਾਂ ਵੀ ਸਿਮਰਨ, ਤੂੰ ਕੁਛ ਕਹਿਣਾ ਵਾ ਆਪਣੇ ਬਰਥਡੇ ਤੇ? ਨਹੀਂ ਕਹਿਣਾ ਕੁਛ? ਸਿਮਰਨ ਨੇ ਤੂੰ ਕਹਿਣਾ ਕੁਛ? ਤੂੰ ਕਹਿਣਾ ਕੁਛ? ਤੂੰ ਕਹਿਣਾ ਕੁਛ? Happy birthday to you. Happy, Kittu ਖਵਾ ਦੇ ਦੀਦੀ ਨੂੰ। Happy birthday to you. ਲੈ ਸਿਮੋ। ਲੈ ਲੱਤੀਕਾ। ਆ ਜਾ ਵੀ ਆਰਤੀ, ਪਾਪਾ ਕੋਲੇ ਜਾਣਾ ਵਾ, ਖੜ ਜਾ, ਤੈਨੂੰ ਪਾਪਾ ਕੋਲੇ ਭੇਜਦਾ ਮੈਂ। ਖਵਾ ਦੇ ਆ ਦੀਦੀ ਨੂੰ, ਖਵਾ ਦੇ। ਦੀਦੀ, ਦੀਦੀ, ਇੱਧਰ ਦੀਦੀ। ਤੂੰ ਹੁਣ ਬਾਕੀ ਤੂੰ ਖਾ ਲਾ, ਹੁਣ ਤੂੰ ਖਾ ਲਾ।